ਸਸਰੀ ਕਾਲ ਜੀ ਉਮੀਦ ਕਰਦੇ ਆ ਕਿ ਆਪ ਸਾਰੇ ਠੀਕ ਹੋਵੋਗੇ ਅੱਜ ਆਪਾਂ ਤੁਹਾਨੂੰ ਡਿਜ਼ਾਈਨ ਵਾਲਾ ਗਲਾ ਤੇ ਨਾਲੇ ਗਲੇ ਦੇ ਉੱਤੇ ਲੈਸ ਲਾ ਕੇ ਤਾਰ ਲਾਉਣ ਦਾ ਤਰੀਕਾ ਦੱਸਾਂਗੇ ਡਿਜ਼ਾਈਨ ਵਾਲੇ ਗਲੇ ਤੇ ਆਪਾਂ ਇਹ ਗਲਾ ਚਪਿਆ ਹੋਇਆਗਾ ਆਪਾਂ ਹੁਣ ਇੱਥੇ ਕੀ ਕਰਨਾ ਇਹਨੂੰ ਆਪਾਂ ਗਲੇ ਨੂੰ ਕਮੀਜ਼ ਦੇ ਉੱਪਰ ਰੱਖ ਕੇ ਕਮੀਜ਼ ਦਾ ਪਾਸਾ ਤਾਂ ਸਿੱਧਾ ਹੋਵੇ ਗਲੇ ਦਾ ਪਾਸਾ ਜਿਹੜਾ ਪੁੱਠਾਗਾ ਇਹ ਉੱਪਰਲੇ ਪਾਸੇ ਹੋਵੇ ਸਿੱਧੇ ਦੇ ਨਾਲ ਇਸ ਤਰ੍ਹਾਂ ਸਿੱਧਾ ਪਾਸਾ ਮਿਲਾ ਕੇ ਇਸ ਤਰ੍ਹਾਂ ਰੱਖਣਾ ਗਲਾ ਤੇ ਇੱਥੇ ਆਪਾਂ ਪੱਗ ਪਿੰਨ ਲਾਵਾਂਗੇ ਇਸ ਤਰ੍ਹਾਂ ਸਾਰੇ ਚ ਆਪਾਂ ਪੱਗ ਪੈਨ ਲਾ ਲਾਂਗੇ ਗਲੇ 'ਚ ਇਹ ਗਲੇ ਦਾ ਫਰਕ ਨਹੀਂ ਪੈਂਦਾ ਹੈਗਾ ਇਹਦੇ ਨਾਲ ਕੱਪੜੇ ਦਾ ਵੀ ਨਹੀਂ ਹੱਲ ਚੱਲ ਹੁੰਦੀ ਹੈਗੀ ਜਿਹੜਾ ਸਲਾਈ ਵਾਲਾ ਕੱਪੜਾ ਆਪਾਂ ਸਲਾਈ ਲਾ ਲੈਨੇ ਆ ਉਹਦੇ ਨਾਲ ਥੋੜੀ ਜੀ ਸਫਾਈ ਘਟ ਆਉਂਦੀ ਹੈ ਇਹਦੇ ਨਾਲ ਸਫਾਈ ਵਧੀਆ ਆ ਜਾਂਦੀ ਹੈ ਗਲੇ ਦੀ ਇਹਨੂੰ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਲਾ ਲਾਂਗੇ ਇਧਰਲੀ ਸਾਈਡ ਆਪਾਂ ਲਾ ਲੇ ਹੁਣ ਆਪਾਂ ਇਸੇ ਤਰ੍ਹਾਂ ਇਧਰਲੀ ਸਾਈਡ ਲਾ ਲਾਂਗੇ ਆਪਾਂ ਗਲਾ ਜਦੋਂ ਆਪਾਂ ਪੱਗ ਪਿੰਨ ਲਾਉਣੇ ਨੇ ਇਹ ਆਪਾਂ ਗਲਾ ਹੱਲਾ ਨਹੀਂ ਦੇਣਾ ਵੀ ਜਿੱਥੇ ਆਪਾਂ ਸੈੱਟ ਕਰਕੇ ਰੱਖਿਆ ਵੀ ਉੱਥੇ ਹੀ ਰਹੇਗਾ ਆਪਣਾ ਐਸ ਤਰ੍ਹਾਂ ਆਪਾਂ ਲਾ ਲੇ ਗਲੇ ਹੁਣ ਆਪਾਂ ਤੁਹਾਨੂੰ ਸਲਾਈ ਆ ਜਿਹੜੀ ਉਹ ਲਾ ਕੇ ਦਿਖਾਉਣੇ ਆ हम आप जी सिलाई है सिलाई लाइनी आप शुरू करते हैं देखो आप सिलाई जी आप बहरले पास नहीं करनी है आप जमा पेपर पेंटिंग सिलाई लाइनी है अपा पूरी सफाई दे जी सिलाई लाइनी है काली नहीं करनी है Thank you. ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਮੋੜ ਲਾਂਗੇ ਆਪਾਂ ਇਹ ਸਾਰੇ ਗਲੇ ਤੇ ਆਪਾਂ ਜਿਹੜੀ ਸਲਾਈ ਆ ਆਪਾਂ ਜਿਵੇਂ ਆਮ ਗਲੇ ਤੇ ਲਾਉਣੀ ਆ ਆਪਾਂ ਸਾਰੀ ਸਲਾਈ ਆਪਣੀ ਉਸੇ ਤਰ੍ਹਾਂ ਹੀ ਰੱਖੂਗੀ ਹੁਣ ਆਪਾਂ ਜਿਹੜੀ ਇਹ ਸਲਾਈ ਆ ਚਾਰਸ ਪੇਰੇ ਲਾ ਲਈ ਹੁਣ ਆਪਾਂ ਕੀ ਕਰਨਾ ਆਪਾਂ ਪੱਗ ਪੈਨ ਨੂੰ ਲਾਈ ਸੀ ਜਿਹੜੇ ਇਹਨਾਂ ਨੂੰ ਕੱਢ ਕੇ ਆਪਾਂ ਜਿਵੇਂ ਆਪਾਂ ਆਮ ਗਲੇ ਤੇ ਆਪਾਂ ਪੈਰ ਪੈਰ ਦਾ ਕੱਪੜਾ ਰੱਖ ਕੇ ਫਿਰ ਆਪਾਂ ਇਹਦੀ ਕਟਾਈ ਕਰਨੀ ਆ ਆ ਵੇਖੋ ਆਪਾਂ ਜਿਹੜੇ ਇਹ ਕੱਢ ਲਏ हम आप इतों थोड़ा थोड़ा कपड़ा पै पैदा पैर पैर छद के आप इस तरह यदि कटाई कर लेंगे इस तरह ही आप इधरों करें अपा की करना एक जेडी ए गलाई है अपा ये गलाई तक लाने जी गलाई आप मोड़ने मोड़ा सफाई जड़ी कपड़े इसे तरह इधर लाने ने अपना टक् लाने वे बस एना क्या रखना भी अपनी सिलाई ना कटी जाए ਸਲਾਈ ਤਾਂ ਥੋੜਾ ਜਿਹਾ ਪਿੱਛੇ ਟੱਕ ਰਹੀ ਹੈ ਆਪਣਾ ਹੁਣ ਆਪਾਂ ਇਹ ਦੋ ਟੱਕ ਲਵਨੇ ਆ ਖੁੰਝਿਆਂ ਦੇ ਵਿੱਚ ਇੱਥੋਂ ਵੀ ਧਿਆਨ ਰੱਖਣਾ ਵੀ ਆਪਣੀ ਜਿਹੜੀ ਸਲਾਈ ਹੈ ਉਹ ਕੱਟੀ ਨਾ ਜਾਵੇ ਆਪਣੇ ਜਿਹੜੇ ਟੱਕ ਖੁੰਝੇ ਦੇ ਵਿੱਚ ਲੱਗ ਜਾਣ ਜਿਵੇਂ ਇਸ ਤਰ੍ਹਾਂ ਹੁਣ ਆਪਾਂ ਨੂੰ ਉਲਟਾਵਾਂਗੇ ਹੁਣ ਆਪਾਂ ਇਹ ਜਿਹੜੀ ਕੱਟ ਕੇ ਆਪਾਂ ਗਲਾ ਮੋੜ ਲਿਆ ਆਪਾਂ ਹੁਣ ਕੀ ਕਰਨਾ ਆਪਾਂ ਵੱਡੇ ਵਖੇ ਦੇ ਨਾਲ ਆਪਾਂ ਇੱਥੇ ਆਪਾਂ ਸਿਲਾਈ ਲਾ ਲਾਂਗੇ ਇੱਕ ਵਿਚਾਲੇ ਫਿਰ ਆਪਾਂ ਉਸ ਤੋਂ ਬਾਅਦ ਇਹ ਤੇ ਲੈਸ ਧਰਾਂਗੇ ਆਪਾਂ ਵੱਡੇ ਵਖੇ ਨਾਲ ਤਾਂ ਸਿਲਾਈ ਲਾ ਰਹੇ ਹਾਂ ਵੀ ਇਹ ਸਿਲਾਈ ਆਪਾਂ ਪਟਣੀ ਹੈਗੀ ਆਪਣਾ ਉਸ ਤੋਂ ਬਾਅਦ ਆਪਾਂ ਲੈਸ ਲਾਵਾਂਗੇ ਜਦੋਂ ਆਪਣਾ ਉਦੋਂ ਸਫਾਈ ਆਵੇ ਇਸ ਤਰ੍ਹਾਂ ਆਪਾਂ ਸਾਰੇ ਗਲੇ ਤੇ ਉਸ ਜਿਹੜੀ ਸਲਾਈ ਆ ਉਹ ਲਾਵਾਂਗੇ ਹੁਣ ਆਪਾਂ ਜਿਹੜੀ ਵੱਡੇ ਬਖੇ ਨਾਲ ਸਲਾਈ ਸੀ ਉਹ ਲਾ ਲਈ ਹੁਣ ਆਪਾਂ ਇੱਥੇ ਲੈਸ ਧਰਾਂਗੇ ਆ ਵੇਖੋ ਜਿਹੜਾ ਆਪਣਾ ਲੈਸ ਦਾ ਪਾਸਾ ਸਿੱਧਾ ਹੋਵੇ ਇਹ ਆਪਣਾ ਉੱਪਰਲੇ ਪਾਸੇ ਚਾਹੀਦਾ ਪੁੱਠਾ ਥੱਲੇ ਤੇ ਜਿਹੜਾ ਇਹ ਹੈਗਾ ਇਹਨੂੰ ਆਪਾਂ ਇਸ ਤਰ੍ਹਾਂ ਧਰਨਾ ਹੈ ਹੁਣ ਆਪਾਂ ਸਲਾਈ ਕੰਨੀ ਕੰਨੀ ਤੇ ਲਾਉਣੀ ਹੈ ਬਸ ਜਿੰਨੀ ਕ ਆਪਾਂ ਲੈਸ ਬਾਹਰ ਰੱਖਣੀ ਆ ਉਹਨੀ ਲੈਸ ਛੱਡ ਕੇ ਆਪਾਂ ਕੰਨੀ ਕੰਨੀ ਤੇ ਸਲਾਈ ਲਾਉਣੀ ਆ ਐਸਟਰਾ ਜਿਵੇਂ ਆਪਣੇ ਗਲੇ ਦੀ ਗਲਾਈ ਹੈ ਆਪਾਂ ਓਵੇਂ ਤੇ ਉਸੇ ਤਰ੍ਹਾਂ ਹੀ ਆਪਾਂ ਲਾਇਆ ਸਾ ਜਿਹੜੀ ਇਹ ਖਮੋਂਗੀ ਜਾਵਾਂਗੇ ਲਾਇਸੀ ਪੱਟੀ ਲੈਤੀ ਐ ਸਲਵਾਰ ਦੇ ਕੱਪੜੇ ਨਾਲ ਦੀ ਉਹਦੇ ਉੱਤੇ ਆਪਾਂ ਪੇਪਰ ਪੇਸਟਿੰਗ ਉਹ ਤੇ ਪੇਕ ਕੇ ਆਪਾਂ ਇਹਦੇ ਨੀਚੇ ਲਈ ਆਪਾਂ ਪਾਸੇ ਜਿਹੜੀ ਆ ਉਹ ਤਰਾਂਗੇ ਆਪਾਂ ਸਿਲਾਈ ਲਾਉਣੀ ਆ ਜਿਹੜੀ ਸਿਲਾਈ ਤੇ ਆਪਾਂ ਪਹਿਲਾਂ ਇੱਥੋਂ ਪੱਕਾ ਕਰਨਾ ਜਿਹੜੀ ਸਿਲਾਈ ਤੇ ਆਪਾਂ ਪਹਿਲਾਂ ਲਾਇਆ ਸਿਲ ਜੜ ਕੇ ਗਏ ਆ ਉਸੇ ਸਿਲਾਈ ਦੇ ਉੱਪਰ ਆਪਾਂ ਸਿਲਾਈ ਲਾਉਣੀ ਆ ਉਨ ਇੱਥੇ ਆਪਾਂ ਸਿਰੇ ਤੇ ਆ ਕੇ ਫੇਰ ਆਪਾਂ ਇੱਥੇ ਪੱਕਾ ਕਰਨਾ ਚਾਹਾਂ ਸिलाई ਪੱਕੀ ਨਾ ਕਰਨਾ ਭੁੱਲਿਆ ਕਰੋ ਇਸ ਤਰ੍ਹਾਂ ਆਪਣਾ ਜਿਹੜਾ ਗਲਾਗਾ ਬਣ ਕੇ ਤਿਆਰ ਹੋ ਗਿਆ ਜੇ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਇਕ ਜਰੂਰ ਕਰਨਾ ਤੇ ਜੇ ਕੋਈ ਚੈਨਲ ਤੇ ਨਵਾਂ ਆਇਆ ਤਾਂ ਸਬਸਕ੍ਰਾਈਬ ਕਰ ਲੈਣਾ ਨਾਲੇ ਲਾਇਕ ਜਰੂਰ ਕਰਨਾ ਧੰਨਵਾਦ ਜੀ ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ